ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਅੱਜ ਬਟਾਲੇ ਸ਼ਹਿਰ ਵਿੱਚ ਲੰਘਦੇ ਪਏ ਸੀ ਤੇ ਭਾ ਕੋਲ ਆਪਾਂ ਛਿੱਕੀ ਲੈਣ ਲਈ ਖਲੋਤੇ ਸੀ ਤੇ ਭਾ ਨੇ ਦੱਸਿਆ ਕਿ ਮੇਰੇ ਕੋਲ ਹਰ ਤਰ੍ਹਾਂ ਦੇ ਮਸਾਲੇ ਹੁੰਦੇ ਆ ਜਿਹੜੇ ਡੰਗਰਾਂ ਨੂੰ ਦਿੱਤੇ ਜਾਂਦੇ ਆ। ਤਾਂ ਆਪਾਂ ਭਾ ਨਾਲ ਗੱਲਬਾਤ ਕਰਾਵਾਂਗੇ ਤੇ ਨਾਲੇ ਪੁੱਛਾਂਗੇ ਜਾਣਕਾਰੀ ਵੀ ਇਹ ਮਸਾਲੇ ਕਿਹੜੇ ਕਿਹੜੇ ਚੀਜ਼ ਲਈ ਵਰਤਦੇ ਆ ਤੇ ਕਿਉਂ ਦਿੰਦੇ ਆ। ਆਹ ਵੇਖੋ ਜੀ, ਬਟਾਲੇ ਸ਼ਹਿਰ ਦੇ ਵਿੱਚ ਆ ਕੇ ਭਾ ਨਾਲ ਗੱਲਬਾਤ ਕਰਿਓ, ਲੈਂਦੇ ਆ ਡਿਟੇਲ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਚਾਲ ਆ ਜੀ?
ਬਸ ਠੀਕ ਹੈ ਜੀ, ਤੁਸੀਂ?
ਠੀਕ ਆ। ਐਡਰੈਸ ਆਪਣਾ ਬਟਾਲਾ ਹੀ ਆ?
ਹਾਂਜੀ ਵੀਰ ਜੀ।
ਠੀਕ ਆ, ਨਾਮ ਕੀ ਹੈ ਜੀ ਆਪਣਾ?
ਮੇਰਾ ਨਾਮ ਜਗਦੀਪ ਸਿੰਘ ਹੈ ਜੀ, ਸਾਬਾ।
ਜਗਦੀਪ ਸਿੰਘ ਸਾਬਾ।
ਹਾਂਜੀ।
ਠੀਕ ਆ, ਤੇ ਆਪਣਾ ਕੰਮ ਮਸਾਲਿਆਂ ਦਾ?
ਹਾਂਜੀ।
ਤੇ ਨਾਲ ਰੱਸੇ ਵੀ ਆ?
ਹਾਂਜੀ, ਹਾਂਜੀ, ਆ ਜਾਓ।
ਹਾਰ ਸ਼ਿੰਗਾਰ ਦਾ ਸਮਾਨ ਵੀ ਆ, ਦੁੱਧ ਵਾਲੀਆਂ ਡਿੱਗੀਆਂ ਵੀ ਆ, ਤੇ ਆਹ ਛੋਟੇ ਬੱਚਿਆਂ ਨੂੰ ਦੁੱਧ ਪਿਉਣ ਵਾਲੀਆਂ ਸੀਸੀਆਂ ਵੀ ਆ।
ਆਜੋ।
ਮੋਬਾਈਲ ਨੰਬਰ ਬੋਲ ਦੀਂ ਭਾਜੀ।
ਠੀਕ ਹੈ ਜੀ।
ਮੋਬਾਈਲ ਨੰਬਰ ਦੱਸੋ ਆਪਣਾ।
ਮੇਰਾ ਭਾਈ ਨਾਂ ਜਗਦੀਪ ਸਿੰਘ ਸਾਬਾ, 7837550405।
ਠੀਕ ਆ। ਪੜ੍ਹਾਈ ਕਿੰਨੀ ਕੀਤੀ ਭਾਜੀ?
ਭਾਈ ਮੈਟ੍ਰਿਕ ਕੀਤੀ ਹੈ ਜੀ।
ਮੈਟ੍ਰਿਕ ਕੀਤੀ ਆ। ਮੈਟ੍ਰਿਕ ਕਰਕੇ ਆਪਾਂ ਇਹ ਮਸਾਲੇ ਵੇਚਣ ਡਏ ਆ, ਹਨਾ?
ਇਹ ਅੱਡਾ ਉਮਰਪੁਰਾ ਪੈਂਦਾ?
ਹਾਂਜੀ ਭਾਈ, ਉਮਰਪੁਰਾ, ਜਲੰਧਰ ਰੋਡ, ਬਟਾਲਾ।
ਠੀਕ ਆ। ਤੇ ਇਹ ਆਪਣੀ ਦੁਕਾਨ ਪੀੜ੍ਹੀ ਦਰ ਪੀੜ੍ਹੀ ਚੱਲਦੀ ਆ ਰਹੀ ਆ?
ਹਾਂਜੀ ਸਰ, ਇਹ ਆਪਣੇ ਮੈਨੂੰ 22 ਸਾਲ ਹੋ ਗਏ ਕੰਮ ਕਰਦੇ।
ਬੈਠ ਜਾਓ।
ਅੱਛਾ, 22 ਸਾਲ ਹੋ ਗਏ।
ਪੜ੍ਹਾਈ ਤੁਸੀਂ ਮੈਟ੍ਰਿਕ ਦੀ ਕੀਤੀ ਆ।
ਹਾਂਜੀ।
ਕੰਮ ਤੁਸੀਂ ਮਸਾਲੇ ਵੇਚਣ ਦਾ ਕਰਦੇ ਜੇ।
ਹਾਂਜੀ।
ਕੀ ਕਾਰਨ, ਨੌਕਰੀ ਨਹੀਂ ਮਿਲੀ ਕੋਈ?
ਨਹੀਂ, ਇਹ ਨੌਕਰੀ ਨਾਲੋਂ ਵਧੀਆ ਕੰਮ ਆ ਜੀ।
ਅੱਛਾ, ਨੌਕਰੀ ਨਾਲੋਂ ਉੱਤੇ ਆ।
ਹਾਂਜੀ, ਖਾਨਦਾਨੀ ਕੰਮ ਆ ਜੀ। ਵੇਖੋ, ਜਾਨਵਰਾਂ ਨੂੰ ਫਾਇਦਾ ਹੁੰਦਾ ਵਾ, ਗਾਹਕ ਨੂੰ ਫਾਇਦਾ ਹੁੰਦਾ ਵਾ।
ਮਾਲਕ ਆ ਕੇ।
ਹਾਂਜੀ।
ਓਦਾਂ ਕਿਸੇ ਦੇ ਨੌਕਰ ਨਹੀਂ ਬਣਨਾ ਕਿ ਮਾਲਕ।
ਇਹ ਡਾਕਟਰ ਆ ਇੱਕ ਹਿਸਾਬ ਦੇ।
ਡਾਕਟਰ ਹੀ ਆ ਜੀ, ਹਾਂਜੀ। ਆਪਣੇ ਸਾਰੇ ਲਾਗੇ ਸ਼ਾਗੇ 25-30 ਕਿਲੋਮੀਟਰ ਏਰੀਏ 'ਚ ਸਾਡੀ ਦਵਾਈ ਦਾ ਸਾਰੇ ਰੇਹੜਿਆਂ, ਘੋੜਿਆਂ, ਮੱਝਾਂ ਵਾਲੇ ਸਾਰੇ ਜਾਣਦੇ ਆ ਜੀ ਸਾਨੂੰ।
ਹਾਂ, ਇਹ ਆਂਹਦਾ ਵੀ ਲਾਗੇ ਲਾਗੇ ਦੇ ਮੰਨ ਲਓ ਬੰਦੇ ਆਉਂਦੇ ਆ ਮੇਰੇ ਕੋਲ, ਮੇਰੀ ਦੁਕਾਨ ਆ। ਇਹ ਨਹੀਂ ਆ ਵੀ ਇੱਕ ਹੁੰਦਾ ਨਾ ਵੀ ਵੇਚਣ ਵਾਲਾ ਵਾ ਬੰਦਾ ਤੇ ਬਾਅਦ ਚ ਆਪਾਂ ਮਿਲਣਾ ਨਹੀਂ ਆ।
ਐਡਰੈਸ ਆਪਣੇ ਕੋਲ ਆ ਜੀ।
ਤੇ ਬਾਕੀ ਤਸੱਲੀ ਨਾਲ ਇੱਕ ਨਹੀਂ, ਥੋੜ੍ਹਾ ਸਮਾਨ ਖੜ ਕੇ ਨਾ, ਅਸੀਂ ਇਹ ਨਹੀਂ ਕਹਿੰਦੇ ਵੀ ਸਮਾਨ ਇੱਕ ਹੀ ਰੇ ਪੰਡ ਬੰਨ੍ਹ ਕੇ ਲੈ ਜਾਓ।
ਨਾ, ਨਾ, ਨਾ।
ਐਵੇਂ ਥੋੜ੍ਹਾ ਜਿਹਾ ਖੜ ਕੇ।
ਇਹ ਵਿਰਾਸਤ 'ਚ ਮਿਲਿਆ ਤੁਹਾਨੂੰ, ਹਨਾ?
ਹਾਂਜੀ, ਹਾਂਜੀ, ਹਾਂਜੀ।
ਇਹ ਵਿਰਾਸਤੀ ਕੰਮ ਹੈ ਆਪਣਾ।
ਹਾਂਜੀ, ਮਿਹਨਤ ਕੀਤੀ ਹੈ ਜੀ।
ਆਪਣੇ ਕੋਲ ਸਮਾਨ ਦਿਖਾ ਦਈਏ ਹਨਾ, ਹਾਰ ਸ਼ਿੰਗਾਰ ਘੋੜੀਆਂ ਦੇ। ਆਹ ਵੇਖੋ ਜੀ, ਕਿਸੇ ਵੀ ਭੈਣ ਭਰਾ ਨੇ ਆਉਣਾ, ਦੁੱਧ ਵਾਲੀ ਡਿੱਗੀ ਲੈ ਜੇ। ਆਹ ਮਸਾਲਾ ਜਿਹੜਾ ਬਣਾ ਕੇ ਗੋਲੀਆਂ ਦੀਆਂ ਡੱਬੀਆਂ ਐਦਾਂ ਪੈਕਿੰਗ ਹੋ ਕੇ ਦੂਰ ਦੂਰ ਤੱਕ ਜਾਂਦੇ, ਆਰਡਰ ਆਉਂਦੇ ਆ।
ਹਾਂਜੀ।
ਫੋਨ ਤੇ ਹੀ ਆਰਡਰ ਹੁੰਦੇ ਹਨਾ। ਆਹ ਵੇਖੋ ਜੀ, ਆਹ ਡੱਬੀਆਂ ਦੇ ਵਿੱਚ ਪੈਕਿੰਗ ਕਰਕੇ ਤੇ ਜਿਹੜੀ ਪੈਕਿੰਗ ਹੋਈ ਆ ਉਹ ਆਪਾਂ ਤੁਹਾਨੂੰ ਬਾਹਰ ਦਿਖਾਉਣੇ ਆ। ਕਿੰਨੇ ਤਰ੍ਹਾਂ ਦੇ ਮਸਾਲੇ ਆ ਜੀ ਆਪਣੇ ਕੋਲ?
ਇਹ ਭਾਜੀ ਘੱਟੋ ਘੱਟ 15-20 ਤਰ੍ਹਾਂ ਦੇ ਮਸਾਲੇ ਹੁੰਦੇ ਆ। ਅੱਛਾ। ਕੁਝ ਰੱਖੇ ਆ ਜੀ, ਜਿਹੜੇ ਮੇਨ ਮੇਨ ਚੀਜ਼ਾਂ ਵਾ।
ਤੇ ਇਹ ਮਸਾਲਾ ਆਪਣੇ ਕਿਹੜੇ ਕਿਹੜੇ ਕੰਮ ਆਉਂਦਾ?
ਇਹ ਤਾਂ ਭਾਈ ਵੇਖੋ, ਦੁੱਧ ਨੂੰ ਵਾਈ ਹੈ ਵੀ ਦੁੱਧ ਸਮੈਲ ਆਵੇ ਜਾਨਵਰਾਂ ਦੇ, ਵਾਈ ਖੋਰਾ ਡੰਗਰ ਹੋ ਜੇ। ਅੱਛਾ। ਡੰਗਰ ਪੱਠੇ ਘੱਟ ਖਾਂਦਾ ਹੋਵੇ।
ਠੀਕ ਆ।
ਅੱਛਾ, ਭੁੱਖ ਨਾ ਲੱਗੇ।
ਤਾਜ਼ੇ ਸੂਏ ਡੰਗਰ ਨੂੰ ਦੇ ਦਿਓ।
ਸਭ ਤੋਂ ਵਧੀਆ ਵਾ ਜੀ, ਸਭ ਤੋਂ ਵਧੀਆ ਡੰਗਰ।
ਹਾਜ਼ਮਾ ਠੀਕ ਹੋ ਜਾਂਦਾ ਡੰਗਰ। ਠੀਕ ਆ, ਦੁੱਧ ਵੀ ਵਧਦਾ ਇਹਦੇ ਨਾਲ?
ਹਾਂਜੀ, ਹਾਂਜੀ।
ਠੀਕ ਆ, ਪੱਠੇ ਵੀ ਵੱਧ ਖਾਂਦਾ ਵਾ।
100%।
ਇਹ ਆ ਕਿ ਮੈਲੇ ਮੂਲੇ ਤੇ ਛੇਤੀ ਆ ਜਾਂਦਾ ਡੰਗਰ, ਇਹ ਦੇਣ ਨਾਲ।
ਆਹ ਏਦਾਂ।
ਆਹ ਵੇਖੋ ਜੀ, ਆਹ ਗੋਲੀਆਂ, ਇਹਨੂੰ ਵੱਟਦੇ ਆ ਨਾ, ਸਾਰੇ ਮਸਾਲੇ ਘੋਲ ਕੇ ਫਿਰ ਵੱਟ ਦੇਣੀਆਂ ਗੋਲੀਆਂ।
ਹਾਂਜੀ, ਹਾਂਜੀ, ਹਾਂਜੀ।
ਏਦਾਂ ਪੈਕਿੰਗ ਕਰਕੇ।
ਆਹ ਆਪਣੀ ਦਵਾਈ ਆ ਜੀ, ਖਾਲਸਾ ਗੋਲੀ।
ਆਹ ਵੇਖੋ ਜੀ, ਆਹ ਲਿਖਿਆ ਖਾਲਸਾ ਗੋਲੀ, ਖਾਲਸਾ ਗੋਲੀ। ਤੇ ਮੋਬਾਈਲ ਨੰਬਰ ਸਾਰਾ ਕੁਝ ਉੱਤੇ ਆ, ਐਡਰੈਸ ਵੀ ਦਿੱਤਾ। ਤੇ ਆਹ ਜਿਹੜੀ ਉੱਤੇ ਪੜ੍ਹ ਲਿਓ ਡਿਟੇਲ ਵੀ ਕੀ ਕੀ ਹੋਇਆ ਹੋਵੇ ਤੇ ਇਹ ਗੋਲੀ ਦੇ ਦਈਏ ਤੇ ਸਹੀ ਹੋ ਜਾਂਦਾ। ਠੀਕ ਆ। ਤੇ ਬਾਕੀ ਛਿੱਕੀ, ਰੱਸੇ, ਝੱਬੂ ਸਾਰਾ ਕੁਝ ਮਿਲੂਗਾ।
ਸਭ ਕੁਝ ਹੈਗਾ।
ਠੀਕ ਆ, ਫੋਨ ਕਰ ਲੇ ਕੋਈ ਵੀ।
ਠੀਕ ਹੈ ਜੀ।
ਸਹੀ ਆ, ਭਾਜੀ ਨੂੰ ਫੋਨ ਕਰ ਲਿਓ ਇੱਕ ਵਾਰ, ਆ ਕੇ ਭਾਜੀ ਨੂੰ ਮਿਲ ਕੇ ਜ਼ਰੂਰ ਜਾਇਓ।
ਜ਼ਰੂਰ ਦਰਸ਼ਨ ਦਿਓ।
ਇਹ ਆ ਕਿ ਪੜ੍ਹਿਆ ਲਿਖਿਆ ਵੈਦ ਆ ਇਹ।
ਹਾਂਜੀ।
ਪੜ੍ਹਿਆ ਲਿਖਿਆ ਵੈਦ ਆ ਨਾ?
ਹਾਂਜੀ, ਹਾਂਜੀ।
ਠੀਕ ਆ। ਤੇ ਬਾਕੀ ਅੱਡੇ ਦੇ ਉੱਤੇ ਹੀ ਆ ਦੁਕਾਨ, ਮੇਨ ਹੀਰੋ ਦੀ ਏਜੰਸੀ ਆ ਸਾਹਮਣੇ, ਹੀਰੋ ਦੀ ਏਜੰਸੀ ਦੇ ਸਾਹਮਣੇ ਆ, ਨਾਲ HDFC bank ਆ ਲਾਗੇ, ਤੇ ਇਹੀ ਐਡਰੈਸ ਆ, ਆ ਕੇ ਮਿਲਿਓ ਜ਼ਰੂਰ। ਵੀਰ ਦਾ ਸੁਭਾਅ ਬਹੁਤ ਵਧੀਆ ਤੇ ਬਹੁਤ ਹੀ ਮੁੱਲ ਜਾਇਜ਼ ਆ। ਭਾਜੀ, ਮੁੱਲ ਤੇ ਦੱਸ ਦਿਓ ਕਿੰਨਾ ਕੁ?
ਮੁੱਲ ਭਾਈ 80 ਰੁਪਏ ਕਿਲੋ ਮਸਾਲਾ ਜੀ।
80 ਰੁਪਏ ਕਿਲੋ ਮਸਾਲਾ। ਤੇ ਆਹ ਜਿਹੜੀ ਡੱਬੀ ਆ?
ਇਹ ਭਾਈ ਅਸੀਂ ਦਿੰਦੇ ਆ 100 ਦੇ ਤਿੰਨ ਪੈਕਟ।
100 ਦੇ ਤਿੰਨ ਪੈਕਟ, ਤਿੰਨ ਡੱਬੀਆਂ।
ਚ ਕਿੰਨੇ ਹੁੰਦੇ ਆ?
ਪੰਜ ਗੋਲੀਆਂ ਸਰ।
ਪੰਜ ਗੋਲੀਆਂ। ਠੀਕ ਆ ਜੀ। ਤੇ ਕਰਿਓ ਫੋਨ, ਮਿਲ ਕੇ ਜ਼ਰੂਰ ਜਾਇਓ ਜੀ। ਬਾਕੀ ਕਮੈਂਟ ਕਰਕੇ ਦੱਸਿਓ ਵੀ ਕੌਣ ਕੌਣ ਵੀਰ ਨੂੰ ਜਾਣਦਾ ਵਾ ਜੀ।